ਮੈਂ ਕੱਪੜੇ ਦਾ ਕੰਮ ਕਰਦਾ ਰੈਡੀਮੇਡ ਦਾ ਜੀ। ਵਾਰਦਾਤ ਕਰਨ ਵਾਲੇ ਸੀਗੇ ਤਿੰਨ ਬੰਦੇ, ਉਹ ਮੇਰੀ ਦੁਕਾਨ ਤੋਂ 2-3 ਮਹੀਨੇ ਪਹਿਲਾਂ ਕੱਪੜੇ ਲੈ ਕੇ ਗਏ ਸੀਗੇ ਜੀ। ਹੈਗਾ ਬਿੰਦੀ, ਗੁਰਮੁਖ ਤੇ ਕਾਲਾ ਜੀ। ਉਹ Ahmedpur ਪਿੰਡ ਦੇ ਨੇ ਜੀ।
ਅੱਛਾ ਜੀ।
ਦੂਸਰੀ ਵਾਰ ਉਧਾਰ ਛੱਡ ਗਏ। ਉਸ ਤੋਂ ਬਾਅਦ ਜੀ ਉਹਨਾਂ ਨੇ ਮੈਨੂੰ ਫੋਨ ਕੀਤਾ ਜੀ, ਕਹਿੰਦੇ ਉਧਾਰ ਦੇ ਪੈਸੇ ਲੈ ਜਾ। ਮੈਂ ਕਿਹਾ ਜੀ, ਮੈਂ ਤਾਂ ਆ ਨਹੀਂ ਸਕਦਾ ਗਾ। ਉਹ ਕਹਿੰਦੇ ਵੀ ਮੇਰੇ ਕੋਲੇ ਮੋਟਰਸਾਈਕਲ ਨਹੀਂ ਹੈਗਾ, ਤੇਰੇ ਕੋਲੇ ਸਾਧਨ ਹੈਗਾ, ਤੂੰ ਆ ਸਕਦਾ ਗਾ। ਤੇ ਮੈਂ ਪੈਸੇ ਲੈਣ ਦਾ ਮਾਰਾ ਉਹਨਾਂ ਦੇ ਪਿੰਡ ਗਿਆ ਤੇ ਉਹਨਾਂ ਨੇ ਉਸ ਪਿੰਡ 'ਚ ਵੜਨ ਸਾਰ ਮੈਨੂੰ ਪਿੱਛੋਂ ਬੋਲ ਗਰਦਨ ਤੋਂ ਲੈ ਕੇ, ਸਿਰ ਤੋਂ ਲੈ ਕੇ ਧੜ ਤੱਕ ਸਾਰੀ ਅੰਦਰ ਸਾਰੀ ਫ੍ਰੈਕਚਰ ਕੀ ਹੱਡੀ ਕਰੈਕਾ ਸਾਰਾ ਕੁਛ ਹੈ ਜੀ। ਨਾਲ ਦੇ ਦੁਕਾਨਦਾਰਾਂ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਇਹਨਾਂ ਨੂੰ Ahmedpur ਦੇ ਤਿੰਨ ਦੋਸ਼ੀਆਂ ਨੂੰ 10 ਦਿਨ ਤੋਂ ਸੁਚੇਤ ਰਹਿਣ ਦੇ। ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਹਾਂ, ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜਿਹੜਾ ਕਿ ਮੈਨੂੰ ਮਹੀਨਾ ਹੋ ਗਿਆ ਜੀ ਸੱਟਾਂ ਫੇਟਾਂ ਵੱਜਿਆਂ ਨੂੰ, ਹਾਲੇ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਮੇਰਾ ਨਾਮ ਵੀ ਜੀ ਮੋਹਨ ਲਾਲ ਹੈ।
ਕੀ ਗੱਲ ਹੋ ਗਈ ਸੀ, ਕੀ ਵਾਰਦਾਤ ਹੋਈ ਤੁਹਾਡੇ ਨਾਲ?
ਵਾਰਦਾਤ ਪਹਿਲੀ ਗੱਲ ਤਾਂ ਜੀ ਮੈਂ ਕੱਪੜੇ ਦਾ ਕੰਮ ਕਰਦਾ ਰੈਡੀਮੇਡ ਦਾ ਜੀ, ਤੇ ਦੂਸਰੇ ਨੰਬਰ 'ਤੇ ਜੀ ਜਿਹੜੇ ਵਾਰਦਾਤ ਕਰਨ ਵਾਲੇ ਸੀਗੇ ਤਿੰਨ ਬੰਦੇ, ਉਹ ਮੇਰੀ ਦੁਕਾਨ ਤੋਂ 2-3 ਮਹੀਨੇ ਪਹਿਲਾਂ ਕੱਪੜੇ ਲੈ ਕੇ ਗਏ ਸੀਗੇ ਜੀ।
ਕਦੋਂ ਦੀ ਗੱਲ ਆ, ਵਾਰਦਾਤ ਕਦੋਂ ਦੀ ਹੈ?
ਵਾਰਦਾਤ ਹੋਈ ਹੈ ਜੀ 7 ਤਰੀਕ ਦੀ, ਪੰਜਵਾਂ ਮਹੀਨਾ। ਹੈਗਾ ਬਿੰਦੀ, ਗੁਰਮੁਖ ਤੇ ਕਾਲਾ ਜੀ।
ਕਿਹੜੇ ਪਿੰਡ ਦੇ ਆ?
ਉਹ Ahmedpur ਪਿੰਡ ਦੇ ਨੇ ਜੀ।
ਅੱਛਾ ਜੀ। ਕਿਵੇਂ ਬੁਲਾਇਆ ਸੀ ਤੁਹਾਨੂੰ, ਕਿਵੇਂ ਕਿਵੇਂ ਫੋਨ ਆਇਆ ਜੀ?
ਮੈਂ ਜਿਹੜੀ ਉਧਾਰ ਦਿੱਤੀ ਸੀ ਜੀ ਦੂਸਰੀ ਵਾਰ, ਐਂ ਲਾ ਲਓ ਪਹਿਲੀ ਵਾਰ ਤਾਂ ਕੱਪੜੇ ਦੇ ਪੈਸੇ ਦੇ ਗਏ ਸੀ, ਦੂਸਰੀ ਵਾਰ ਉਧਾਰ ਛੱਡ ਗਏ ਸੀਗੇ। ਦੂਸਰੀ ਵਾਰ ਉਧਾਰ ਛੱਡ ਗਏ। ਉਸ ਤੋਂ ਬਾਅਦ ਜੀ ਉਹਨਾਂ ਨੇ ਮੈਨੂੰ ਫੋਨ ਕੀਤਾ ਜੀ, ਕਹਿੰਦੇ ਉਧਾਰ ਦੇ ਪੈਸੇ ਲੈ ਜਾ। ਮੈਂ ਕਿਹਾ ਜੀ, ਮੈਂ ਤਾਂ ਆ ਨਹੀਂ ਸਕਦਾ ਗਾ। ਉਹ ਕਹਿੰਦੇ ਵੀ ਮੇਰੇ ਕੋਲੇ ਮੋਟਰਸਾਈਕਲ ਨਹੀਂ ਹੈਗਾ, ਤੇਰੇ ਕੋਲੇ ਸਾਧਨ ਹੈਗਾ, ਤੂੰ ਆ ਸਕਦਾ ਗਾ। ਤੇ ਮੈਂ ਪੈਸੇ ਲੈਣ ਦਾ ਮਾਰਾ ਉਹਨਾਂ ਦੇ ਪਿੰਡ ਗਿਆ ਤੇ ਉਹਨਾਂ ਨੇ ਉਸ ਪਿੰਡ 'ਚ ਵੜਨ ਸਾਰ ਮੈਨੂੰ ਪਿੱਛੋਂ ਬੋਲ ਮਾਰਿਆ ਤੇ ਉਸ ਘਰ ਦੇ ਵਿੱਚ ਬੁਲਾਇਆ ਤੇ ਮੈਂ ਬੈਠ ਗਿਆ। ਤੇ ਕੁਝ ਕੁ ਟਾਈਮ ਬਾਅਦ ਉਹਨਾਂ ਨੇ ਗੇਟ ਬੰਦ ਕੀਤਾ ਤੇ ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਤੀ।
ਤੇ ਅਣਜਾਣ ਘਰ ਸੀਗਾ ਕਿਸੇ ਦਾ?
ਉਹ ਉਹਨਾਂ ਦਾ ਘਰ ਨਹੀਂ ਸੀ, ਉਹ ਅਣਜਾਣ ਘਰ ਹੀ ਸੀਗਾ ਜੀ, ਜਿਨ੍ਹਾਂ ਨੇ ਮੈਨੂੰ ਕੁੱਟਮਾਰ ਕੀਤੀ ਹੈਗੀ। ਹਾਂਜੀ, ਕਾਨੂੰਨੀ ਕਾਰਵਾਈ ਕਰਾਈ ਹੋਈ ਹੈ, ਪਰ ਹਾਲੇ ਉਹਦੀ ਕੋਈ ਸੁਣਵਾਈ ਨਹੀਂ ਕਰ ਰਹੇ ਜੀ।
ਅੱਛਾ ਜੀ। ਕਿੰਨਾ ਸਮਾਂ ਹੋ ਗਿਆ ਜੀ ਤੁਹਾਡੇ ਨਾਲ ਵਾਰਦਾਤ ਹੋਈ?
ਵਾਰਦਾਤ ਹੋ ਗਈ ਜੀ, ਮਹੀਨੇ ਤੋਂ ਉੱਤੇ ਹੋ ਗਏ ਜੀ।
ਤਾਂ ਕਿੱਥੇ ਜਦੋਂ ਤੋਂ ਵਾਰਦਾਤ ਹੋਈ ਤੁਹਾਨੂੰ ਕਿਹੜੇ ਹਸਪਤਾਲ ਦਾਖਲ ਕਰਾਇਆ ਗਿਆ?
ਪਹਿਲਾਂ ਮੈਨੂੰ ਸਰਕਾਰੀ ਬੁਢਲਾਡਾ ਹਸਪੀਟਲ 'ਚ ਦਾਖਲ ਕੀਤਾ, ਉਸ ਤੋਂ ਬਾਅਦ ਰੈਫਰ ਕੀਤਾ ਮਾਨਸਾ। ਮਾਨਸਾ ਵਾਲਿਆਂ ਨੇ ਜਵਾਬ ਦੇ ਦਿੱਤਾ ਜੀ। ਮਾਨਸਾ ਤੋਂ ਫਿਰ ਬੁਢਲਾਡੇ ਫਿਰ ਪਹੁੰਚਾਇਆ ਗਿਆ, ਫਿਰ ਬੁਢਲਾਡੇ ਤੋਂ ਫਿਰ ਮੈਨੂੰ ਪਟਿਆਲੇ ਰਜਿੰਦਰਾ ਹਸਪੀਟਲ ਰੈਫਰ ਕਰ ਦਿੱਤਾ ਗਿਆ ਜੀ। ਉਹਨੇ ਜਿਹੜੀ ਮੇਰੇ ਨਾਲ ਕੁੱਟਮਾਰ ਕੀਤੀ ਹੈਗੀ, ਉਹ ਜ਼ਿਆਦਾ ਕਰਤੀ ਜੀ। ਉਹਨਾਂ ਦਾ ਇਹ ਮਕਸਦ ਨਹੀਂ ਸੀਗਾ ਕਿ ਮੈਨੂੰ ਕੁੱਟਣਾ ਮਾਰਨਾ, ਉਹਨਾਂ ਦਾ ਹੈਗਾ ਸੀ ਜਾਨੋਂ ਮਾਰਨ ਦਾ ਮਕਸਦ ਸੀਗਾ ਜੀ ਉਹਨਾਂ ਦਾ।
ਸੱਟਾਂ ਚੋਟਾਂ ਜਿਹੜੇ ਕਿ ਉਹਨਾਂ ਨੇ ਜਦੋਂ ਮੈਨੂੰ ਅੰਦਰ ਬੰਦ ਕਰਕੇ ਉਹਨਾਂ ਨੇ ਦੋ ਤਿੰਨ ਵਾਰੀ ਤਾਂ ਮੇਰੇ ਸਿਰ 'ਚ ਰਾਡ ਮਾਰਿਆ ਜੀ ਉਹਨਾਂ ਨੇ। ਮੈਨੂੰ ਨਹੀਂ ਪਤਾ ਗੰਡਾਸਾ ਸੀ, ਮੈਨੂੰ ਨਹੀਂ ਪਤਾ ਸੀ ਕਿਰਪਾਨ ਸੀ, ਜਿਹੜੇ ਕਿ ਮੇਰੇ ਦੋ ਚੀਰ ਵੱਜੇ ਹੋਏ ਨੇ ਸਿਰ ਦੇ ਵਿੱਚ, ਜਿਹੜੇ ਕਿ ਟਾਂਕੇ ਤੇ ਅੰਦਰੂਨੀ ਸੱਟਾਂ ਬਹੁਤ ਸਾਰੀਆਂ ਨੇ ਸਰ ਜੀ।
ਹੁਣ ਕਿੰਨੀ ਤਕਲੀਫ ਆ ਤੁਹਾਨੂੰ ਇਸ ਸਮੇਂ?
ਐ ਲਾ ਲਓ ਸਰ ਜੀ, ਗਰਦਨ ਤੋਂ ਲੈ ਕੇ, ਸਿਰ ਤੋਂ ਲੈ ਕੇ ਧੜ ਤੱਕ ਸਾਰੀ ਅੰਦਰ ਸਾਰੀ ਫ੍ਰੈਕਚਰ ਕੀ ਹੱਡੀ ਕਰੈਕਾ ਸਾਰਾ ਕੁਛ ਹੈ ਜੀ। ਸਾਰੀ ਅੰਦਰੂਨੀ ਸੱਟਾਂ ਨੇ, ਜਿਹੜਾ ਕਿ ਮੈਂ ਉੱਠ ਬੈਠ ਨਹੀਂ ਸਕਦਾ ਜੀ। ਉਹਨਾਂ ਨੇ ਧਮਕੀ ਦਿੱਤੀ ਸੀਗੀ ਜਾਨੋਂ ਮਾਰਨ ਦੀ।
ਵੀਡੀਓ ਵਗੈਰਾ ਕਹਿੰਦੇ ਬਣਾਈ ਹੈ?
ਹਾਂਜੀ, ਉਹਨਾਂ ਨੇ ਡਰਾ ਧਮਕਾ ਕੇ ਉਹਨਾਂ ਨੇ ਮੇਰੀ ਵੀਡੀਓ ਬਣਾਈ ਹੈਗੀ। ਜੇਕਰ ਕਿਸੇ ਨੂੰ ਦੱਸੇਗਾ ਤਾਂ ਤੁਹਾਡੇ ਲੀਕ ਕਰ ਦਾਂਗੇ ਜੀ ਵੀਡੀਓ। ਜੇਕਰ ਮੈਨੂੰ ਕੁਛ ਹੁੰਦਾ, ਚਾਹੇ ਮੈਂ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦੇ ਨੇਗੇ, ਉਹਨਾਂ ਦੇ ਜ਼ਿੰਮੇਵਾਰ ਬਿੰਦੀ, ਗੁਰਮੁਖ ਤੇ ਕਾਲੇ ਦਾ ਘਰ ਸੀ, ਜਿੱਥੇ ਮੇਰੇ ਨਾਲ ਕੁੱਟਮਾਰ ਤੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਜੀ। ਹਾਂ, ਅੱਜ ਵੀ ਤੇ ਇਸ ਟਾਈਮ ਵੀ ਮੈਨੂੰ ਸ਼ੱਕ ਇਹ ਹੈਗਾ ਕਿ ਉਹ ਹਜੇ ਵੀ ਉਹ ਹਟਦੇ ਨਹੀਂ ਜੀ ਕੁੱਟਮਾਰ, ਕਿਉਂਕਿ ਮੈਂ ਪ੍ਰਸ਼ਾਸਨ ਦੇ ਅੱਗੇ ਆ ਚੁੱਕਿਆ, ਚਾਹੇ ਅੱਜ ਨਹੀਂ ਆਊਂ ਕੱਲ੍ਹ ਆਊਂਗਾ ਜੀ। ਤੇ ਉਹ ਮੈਨੂੰ ਡਰ ਇਹ ਹੈਗਾ ਕਿ ਉਹ ਬੰਦੇ ਸਿਰਫ ਇੱਕ ਮੇਰੇ ਪੈਸਿਆਂ ਪਿੱਛੇ ਉਹਨਾਂ ਨੇ ਮੇਰੇ ਨਾਲ ਐਡਾ ਵੱਡਾ ਹਾਦਸਾ ਕੀਤਾ, ਜਿਹੜਾ ਕਿ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਉਹਨਾਂ ਨੇ ਲੁੱਟ ਖੋਹ ਜਿਹੜੀ ਮੇਰੇ ਗਲ ਦੇ ਵਿੱਚ ਚੈਨ ਸੀ ਜੀ, ਉਹ ਉਹਨਾਂ ਨੇ ਖੋਹੀ ਹੈ ਜੀ। ਜਿਹੜੇ ਮੇਰੇ ਵਿੱਚ ਹੱਥਾਂ ਦੇ ਵਿੱਚ ਰਿੰਗ ਪਾਈ ਸੀਗੀ ਗੋਲਡ ਦੀ, ਉਹਨਾਂ ਨੇ ਉਹ ਖੋਹ ਲਈ। ਤੇ ਜਿਹੜੇ ਮੈਂ ਬੈਂਕ 'ਚ ਜਮ੍ਹਾਂ ਕਰਾਉਣੇ ਸੀ 18,000 ਰੁਪਈਆ, ਤੇ ਉਹਨਾਂ ਨੇ ਉਹ ਲੁੱਟ ਖੋਹ ਕੀਤੀ ਹੈ ਜੀ। ਉਹਨਾਂ ਨੇ ਆਹ ਤਿੰਨ ਚੀਜ਼ਾਂ ਮੇਰੇ ਨਾਲ ਲੁੱਟ ਖੋਹ ਕੀਤੀਆਂ ਨੇ ਕੁੱਟ ਮਾਰਨ ਤੋਂ ਬਾਅਦ 'ਚ।
ਰਿਪੋਰਟ ਆਉਣ 'ਚ ਇੰਨਾ ਸਮਾਂ ਕਿਉਂ ਲੱਗ ਗਿਆ?
ਰਿਪੋਰਟ ਆਉਣ 'ਚ ਜਿਹੜੇ ਕਿ ਮੇਰੀ ਅਣਗਿਣਤ ਤਾਂ ਹੀ ਲਾ ਲਓ ਸੱਟਾਂ ਨੇ ਜੀ, 70 75 ਮੇਰੇ x ray, MRI, CT scan ਤੇ ਸਾਰੀ ਰਿਪੋਰਟਾਂ ਹਾਲੇ ਤੱਕ ਤਿਆਰ ਹੋ ਰਹੀਆਂ ਨੇ ਜੀ।
ਸੱਟਾਂ ਬਹੁਤ ਜ਼ਿਆਦਾ?
ਸੱਟਾਂ ਕਿ ਮੇਰੇ ਅੰਦਰਲੀਆਂ ਹੱਡੀਆਂ ਫ੍ਰੈਕਚਰ ਨੇ ਜੀ, ਸਿਰ ਦੇ ਵਿੱਚ ਸੱਟ ਹੈ ਜੀ।
ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜਿਹੜਾ ਕਿ ਮੈਨੂੰ ਮਹੀਨਾ ਹੋ ਗਿਆ ਜੀ ਸੱਟਾਂ ਫੇਟਾਂ ਵੱਜਿਆਂ ਨੂੰ, ਹਾਲੇ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ।
ਪ੍ਰਸ਼ਾਸਨ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ?
ਪ੍ਰਸ਼ਾਸਨ ਨੇ ਇਹ ਵਿਸ਼ਵਾਸ ਦਿਵਾਇਆ ਹੈ ਕਿ ਜਿਹੜੀ ਕਿ ਮੇਰੀ ਰਿਪੋਰਟ ਜਿਹੜੀ ਰਜਿੰਦਰਾ ਹਸਪੀਟਲ ਤੋਂ ਆਉਣੀ ਹੈ, ਉਸ ਤੇ ਕਾਰਵਾਈ ਹੋਊਗੀ।
ਤੁਸੀਂ ਨਾਲ ਦੇ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ ਇਸ ਮਸਲੇ ਵਿੱਚ?
ਨਾਲ ਦੇ ਦੁਕਾਨਦਾਰਾਂ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਇਹਨਾਂ ਨੂੰ Ahmedpur ਦੇ ਤਿੰਨ ਦੋਸ਼ੀਆਂ ਨੂੰ 10 ਦਿਨ ਤੋਂ ਸੁਚੇਤ ਰਹਿਣ ਦੇ।